ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਕਮਲ ਕੌਰ ਭਾਬੀ, ਕਮਲ ਕੌਰ ਭਾਬੀ ਚੱਲੀ ਜਾਂਦਾ ਨਾ। ਅੰਮ੍ਰਿਤਪਾਲ ਮਹਿਰੋਂ ਨੇ ਜਿਹੜਾ ਵੀ ਕੰਮ ਕੀਤਾ ਬਾਈ ਨੇ ਬਹੁਤ ਘੈਂਟ ਕੀਤਾ ਨਾ, ਆਪਾਂ ਉਹਦੇ ਹੱਕ 'ਚ ਖੜ੍ਹੇ ਹਾਂ। ਯਾਰ ਇੱਕ ਗੱਲ ਸਮਝ ਨਹੀਂ ਆਈ ਵੀ ਜਿਹੜੇ ਆਹ ਲੋਕ ਨੇ ਪੱਗਾਂ ਬੰਨ੍ਹੀ ਫਿਰਦੇ ਆ, ਦਾੜੇ ਰੱਖੀ ਫਿਰਦੇ ਆ, ਇਹਨਾਂ ਨੂੰ ਯਾਰ ਸਮਝ ਕਿਉਂ ਨਹੀਂ ਹੈਗੀ ਯਾਰ? ਇਹ ਕਿਉਂ ਉਹ ਬੰਦੇ ਦੇ ਖਿਲਾਫ ਬੋਲਦੇ ਆ? ਇਹਨਾਂ ਲੋਕਾਂ ਨੇ ਕਿਉਂ ਨਹੀਂ ਉਹ ਵੀਡੀਓ ਦੇਖੀਆਂ ਜਿਹੜਾ ਉਹ ਗੰਦ ਪਾਉਂਦੀ ਸੀ, ਉਹ ਨਿੱਕੇ ਨਿੱਕੇ ਜਵਾਕਾਂ ਨੂੰ ਕੀ ਸਿਖਾਉਂਦੀ ਸੀ, ਕੀ ਮੱਤਾਂ ਦਿੰਦੀ ਸੀ? ਕਿਉਂ ਨਹੀਂ ਯਾਰ ਇਹ ਲੋਕਾਂ ਨੇ ਉਹਦੀਆਂ ਵੀਡੀਓ ਦੇਖੀਆਂ? ਕਿਉਂ ਉਹਦੇ ਹੱਕ 'ਚ ਖੜ੍ਹਦੇ ਯਾਰ? ਸਮਝ ਨਹੀਂ ਆਉਂਦੀ ਵੀ ਲੋਕਾਂ ਨੂੰ ਕਹੀਏ ਕਿ ਤਾਂ ਕਹੀਏ ਕੀ। ਕਈ ਦਿਨਾਂ ਤੋਂ ਦੇਖਦਾ ਹੁੰਦਾ ਸਾਰਿਆਂ ਦੇ ਜਿੰਨੇ ਵੀ ਬੋਲਦੇ ਆ, ਕਿਸੇ ਦੇ ਪੱਗਾਂ ਬੰਨੀਆਂ ਹੋਈਆਂ ਨੇ, ਦਾੜੇ ਰੱਖੇ ਹੋਏ ਨੇ, ਸਿੱਖ ਤਾਂ ਜੀ ਐਂ ਨਹੀਂ ਕਰਦਾ ਜੀ। ਇੱਕੋ ਕੁੜੀ ਜੀ ਬੋਲਦੀ ਸੀ ਕੋਈ ਨੈਂਸੀ ਗਰੇਵਾਲ, ਪਤਾ ਨਹੀਂ ਕੀ ਨਾਂ ਸੀ ਉਹਦਾ, ਕਹਿੰਦੀ ਜੀ ਇਹ ਮੁਸਲਮਾਨ ਆ ਜੀ, ਇਹ ਫਲਾਨਾ ਜੀ, ਇਹ ਢਿਮਕਾ ਜੀ। ਯਾਰ ਉਹ ਬੰਦਾ ਮੁਸਲਮਾਨ ਧਰਮ ਦੇ ਵਿੱਚੋਂ ਸਿੱਖ ਧਰਮ ਦੇ ਵਿੱਚ ਆਇਆ, ਠੀਕ ਆ, ਅਸੀਂ ਉਹਦਾ ਦਿਲੋਂ ਧੰਨਵਾਦ ਕਰਦੇ ਹਾਂ। ਉਹ ਬੰਦੇ ਨੇ ਠੀਕ ਆ ਕੇਸ ਰੱਖੇ, ਪੱਗਾਂ ਬੰਨੀਆਂ, ਚੱਲ ਉਹਨੇ ਠੀਕ ਆ ਸਿੱਖ ਇਤਿਹਾਸ ਪੜ੍ਹਿਆ, ਜਿੰਨਾ ਵੀ ਉਹਨੇ ਕੀਤਾ ਬਾਈ ਨੇ ਸਭ ਕੁਝ ਸਹੀ ਕੀਤਾ, ਕਦੇ ਉਹਨੇ ਮਾੜਾ ਕੰਮ ਨਹੀਂ ਕੀਤਾ ਕਦੇ ਕੋਈ, ਠੀਕ ਆ। ਤੁਸੀਂ ਕੀ ਕਰਦੇ ਹੋ ਲੋਕ, ਤੁਸੀਂ ਨਫ਼ਰਤ ਫੈਲਾਉਂਦੇ ਹੋ, ਪੱਗਾਂ ਬੰਨ੍ਹ ਕੇ ਵੱਡੇ ਵੱਡੇ ਦਾੜੇ ਰੱਖ ਕੇ ਨਾ ਤੁਸੀਂ ਨਫ਼ਰਤ ਫੈਲਾਉਂਦੇ ਹੋ, ਤੁਸੀਂ ਭਾਲਦੇ ਹੋ ਫੇਮ। ਇੱਕੋ ਪਤਾ ਨਹੀਂ ਰਸੂਲੜੀਆ ਰਸੂਲੜੀਆ ਬਾਬਾ ਜਾਂ ਕਿਹੜਾ, ਉਹਦੀ ਮੈਨੂੰ ਮੇਰੇ ਸਾਲੇ ਦੀ ਸਮਝ ਹੀ ਨਹੀਂ ਆਈ ਅੱਜ ਤੱਕ ਕੀ ਕਹਿੰਦਾ ਕੀ ਨਾ ਕਹਿੰਦਾ ਉਹ। ਕਦੇ ਉਹਦੀ ਮੱਕੜ ਨੇ ਬੜੀ ਬੇਇੱਜ਼ਤੀ ਕਰੀ ਹੈ, ਜਿਹੜਾ ਮੱਕੜ ਪੱਤਰਕਾਰ ਆ ਬਾਈ ਹੈ ਨਾ, ਉਹਦਾ ਪੋਡਕਾਸਟ ਕਰਦਾ ਸੀ, ਉਹਨੇ ਬੜੀ ਬੇਇੱਜ਼ਤੀ ਕਰੀ ਆ ਉਹਦੀ। ਉਹ ਬੰਦਾ ਜਮਾਂ ਨਹੀਂ ਜਲੀਲ ਹੁੰਦਾ। ਅੱਜ ਉਹਦੀ ਵੀਡੀਓ ਆਈ ਸੀ, ਕਿਸੇ ਕੁੜੀ ਨੇ ਪਾਈ ਹੋਈ ਆ ਵੀਡੀਓ, ਉਹ ਕਹਿੰਦੀ ਵੀ ਇਹ ਬਲਾਤਕਾਰੀ ਆ ਸਿਰੇ ਦਾ। ਉਹਦੀਆਂ ਪੋਸਟਾਂ ਸ਼ੇਅਰ ਹੋਈਆਂ ਨੇ, ਉਹਦੀਆਂ ਵੀਡੀਓ ਸ਼ੇਅਰ ਹੋਈਆਂ ਨੇ ਨਾ ਕਾਫੀ। ਜਿਹੜੇ ਬੰਦੇ ਉੱਤੇ ਖੁਦ ਉੱਤੇ ਬਲਾਤਕਾਰ ਦੇ ਕੇਸ ਚੱਲਦੇ ਆ, ਉਹ ਇੱਕ ਜਾਗਦੀ ਜ਼ਮੀਰ ਵਾਲੇ ਦੇ ਖਿਲਾਫ ਬੋਲਦਾ। ਇਹ ਪੱਗਾਂ ਪੱਗਾਂ 'ਚ ਸਿਰ ਫਸਾ ਕੇ ਨਾ ਇਹ ਨਫ਼ਰਤ ਫੈਲਾਉਂਦੇ ਆ। ਸਿੱਖ ਕੌਮ ਤਾਂ ਸਿੱਖ ਨੂੰ ਸਿੱਖ ਨੇ ਬਦਨਾਮ ਕੀਤਾ ਜਦੋਂ ਵੀ ਕੀਤਾ, ਠੀਕ ਆ, ਸਿੱਖ ਨੂੰ ਸਿੱਖ ਬਦਨਾਮ ਕਰਦਾ। ਕਦੇ ਇਹ ਨਹੀਂ ਹੋਇਆ ਵੀ ਜੇ ਕਦੇ ਸਿੱਖ ਨੇ ਕੋਈ ਚੰਗਾ ਕੰਮ ਕੀਤਾ ਨਾ ਤਾਂ ਉਹਨੂੰ ਸਾਰੇ ਸਿੱਖ ਰਲ ਕੇ ਮਾੜਾ ਹੀ ਕਹਿੰਦੇ ਆ। ਜਿਹੜੇ ਜਾਗਦੀ ਜ਼ਮੀਰ ਵਾਲੇ ਆ ਉਹ ਨਾਲ ਖੜ੍ਹ ਜਾਂਦੇ ਆ, ਪਰ ਉਹਨਾਂ ਦਾ ਸੁਣਦਾ ਕੋਈ ਨਹੀਂ, ਠੀਕ ਆ। ਹਰ ਵਾਰੀ ਜਿੰਨੇ ਵੀ ਅੱਜ ਤੱਕ ਹੁਣ ਤੱਕ ਮੈਂ ਬਾਈ ਤੇਈ ਸਾਲਾਂ ਦਾ ਹੋ ਗਿਆ, ਜਦੋਂ ਦਾ ਮੈਂ ਦੇਖਦਾ ਆਉਣਾ, ਚਾਹੇ ਸਰਕਾਰਾਂ ਨੇ ਕੁਛ ਕਰਤਾ, ਚਾਹੇ ਜਿਹੜੇ ਮਾੜੇ ਲੋਕ ਨੇ ਇਹਨਾਂ ਨੇ ਦਬਾਤੀ ਆਵਾਜ਼, ਜਿਹੜਾ ਬੰਦਾ ਆਵਾਜ਼ ਖੜ੍ਹੀ ਕਰਦਾ, ਠੀਕ ਆ। ਉਹ ਵੀਡੀਓ ਗਲਤ ਪਾਉਂਦੀ ਸੀ ਤਾਂ ਉਹਨੂੰ ਮਾਰਿਆ। ਜਿਹੜੇ ਲੋਕਾਂ ਨੇ ਨਹੀਂ ਵੀਡੀਓ ਦੇਖੀ, ਮੈਂ ਵੀਡੀਓ ਨਾਲ ਚਲਾ ਦੂੰਗਾ, ਤੁਸੀਂ ਇੱਕ ਵਾਰ ਦੇਖ ਲਿਓ ਨਾ ਧਿਆਨ ਨਾਲ ਵੀਡੀਓ ਨੂੰ, ਸੁਣ ਵੀ ਲਿਓ ਜਿਹੜੇ ਨੇ ਨਹੀਂ ਵੀ ਸੁਣੀ, ਠੀਕ ਆ। ਉਹਦੇ ਮਰਨ ਤੋਂ ਬਾਅਦ ਵੀ ਫੋਲੋਅਰ ਵੱਧ ਗਏ।
ਠੀਕ ਆ, ਮਰਨ ਤੋਂ ਬਾਅਦ ਵੀ ਉਹਦੇ ਫੋਲੋਅਰ ਵਧੇ, ਉਹਨੂੰ ਲੋਕ ਦੇਖਣ ਗਏ ਵੀ ਕੌਣ ਆ ਕੌਣ ਨਹੀਂ, ਠੀਕ ਆ। ਪਰ ਜਿਹੜੇ ਲੋਕ ਇਹ ਪੱਗਾਂ 'ਚ ਸਿਰ ਫਸਾ ਕੇ ਬੋਲਦੇ ਆ, ਵੱਡੇ ਵੱਡੇ ਦਾੜੇ ਰੱਖ ਕੇ ਬੋਲਦੇ ਆ, ਤੁਸੀਂ ਆਪਦੀਆਂ ਧੀਆਂ ਭੈਣਾਂ ਨੂੰ ਉਹਦੀਆਂ ਵੀਡੀਓ ਦਿਖਾਓ, ਇਕੱਠੇ ਬਹਿ ਕੇ ਦੇਖੋ, ਐਲ ਸੀ ਡੀ 'ਤੇ ਲਾਓ, ਤੁਸੀਂ ਨਾਲ ਬੈਠੋ, ਦੇਖੋ ਵੀਡੀਓ ਉਹਦੀਆਂ। ਜਿਹੜੇ ਉਹਦੇ ਪੇਜ ਬਣਾਏ ਹੋਏ ਨੇ ਟੈਲੀਗ੍ਰਾਮਾਂ 'ਤੇ, ਤੁਸੀਂ ਉੱਥੇ ਆਪਦੀਆਂ ਧੀਆਂ ਭੈਣਾਂ ਨੂੰ ਲੈ ਕੇ ਜਾਓ। ਪੱਗਾਂ 'ਚ ਸਿਰ ਫਸਾਏ ਹੋਏ ਨੇ, ਤੁਸੀਂ ਉੱਥੇ ਲੈ ਕੇ ਜਾਓ, ਸਿਖਾਓ ਉਹਨਾਂ ਨੂੰ ਵੀ ਦੱਸੋ ਵੀ ਇਹਦੇ ਰਾਹ 'ਤੇ ਚੱਲੋ, ਕਮਲ ਕੌਰ ਦੇ ਰਾਹ 'ਤੇ ਚੱਲੋ। ਪੰਜਾਬ ਦੇ ਵਿੱਚ ਇੱਕ ਭਈਆ ਰਾਣੀ ਆ ਕੇ ਪੰਜਾਬ ਦਾ ਨਾਂ ਰੱਖ ਕੇ, ਕੌਰ ਰੱਖ ਕੇ, ਆਪਦੇ ਨਾਂ ਦੇ ਨਾਲ ਲਾ ਕੇ ਕੌਰ ਬਦਨਾਮ ਕਰਦੀ ਪਈ ਆ, ਤੇ ਤੁਸੀਂ ਉਹਦੀ ਸਪੋਰਟ ਕਰਦੇ ਪਏ ਹੋ। ਜੇ ਔਰਤ ਮਾਰੀ ਆ ਕਿਸੇ ਬੰਦੇ ਨੇ ਤਾਂ ਅਣਖ ਵਾਲੇ ਨੇ ਮਾਰੀ ਆ, ਠੀਕ ਆ। ਤੁਸੀਂ ਪੱਗਾਂ ਦੇ ਵਿੱਚ ਸਿਰ ਫਸਾ ਕੇ ਜਦੋਂ ਵੀ ਤੁਸੀਂ ਕੀਤਾ ਨਾ, ਗਦਾਰੀਆਂ ਕੀਤੀਆਂ ਨੇ ਕੌਮ ਨਾਲ। ਕਿਉਂ ਨਹੀਂ ਕੋਈ ਸਿੱਖ ਬਣਦਾ? ਕਿਉਂ ਲੋਕ ਧਰਮ ਚੇਂਜ ਕਰਦੇ ਆ? ਤੁਸੀਂ ਖੁਦ ਕਰਾਉਂਦੇ ਹੋ, ਖੁਦ ਕਰਾਉਂਦੇ ਹੋ ਤੁਸੀਂ ਧਰਮ ਚੇਂਜ। ਡੱਕ ਕੇ ਤੁਸੀਂ ਕਦੇ ਨਸ਼ਿਆਂ ਪੱਤਿਆਂ ਨਾਲ ਡੱਕ ਕੇ ਤੁਸੀਂ ਲੱਗ ਜਾਂਦੇ ਹੋ ਬੋਲਣ ਕੈਮਰਿਆਂ, ਤੁਸੀਂ ਡੱਕ ਕੇ ਨਸ਼ਿਆਂ ਨਾਲ ਲੱਗ ਜਾਂਦੇ ਹੋ ਬੋਲਣ ਜੀ ਇਹਨਾਂ ਨੇ ਆਹ ਕਰਤਾ ਜੀ, ਇਹਨਾਂ ਨੇ ਉਹ ਕਰਤਾ ਜੀ, ਇਹ ਹੈ ਨਹੀਂ ਜੀ ਫਲਾਨਾ ਜੀ। ਯਾਰ ਤੁਸੀਂ ਇੰਨੀ ਕੁ ਤਾਂ ਅਣਖ ਰੱਖ ਲਓ ਯਾਰ ਵੀ ਤੁਹਾਡੇ ਪੱਗਾਂ 'ਚ ਸਿਰ ਫਸਾਏ ਹੋਏ ਨੇ, ਮਾੜਾ ਮੋਟਾ ਇੰਨੀ ਕੁ ਤਾਂ ਸ਼ਰਮ ਕਰ ਲਓ ਯਾਰ। ਤੁਸੀਂ ਤੁਸੀਂ ਗਾਲ ਤੋਂ ਬਿਨਾਂ ਤਾਂ ਗੱਲ ਨਹੀਂ ਕਰਦੇ ਯਾਰ। ਅਸੀਂ ਕਹਿੰਦੇ ਯਾਰ ਸਾਡੇ ਸੌ ਸੌ ਕੰਮ ਮਾੜੇ ਹੋਣਗੇ ਸਾਡੇ, ਅਸੀਂ ਮਿਹਨਤ ਕਰਦੇ ਹਾਂ, ਆਪਦੀ ਕਿਰਤ ਕਰਦੇ ਹਾਂ, ਠੀਕ ਆ। ਹੁਣ ਸਾਡੇ ਘਰੇ ਵੀ ਧੀਆਂ ਭੈਣਾਂ ਨੇ, ਅਸੀਂ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਕਿਵੇਂ ਵੀਡੀਓ ਦੇਖ ਲਾਂਗੇ ਉਹਦੀ? ਕਿੱਥੇ ਕੋਈ ਦੇਖ ਲੂਗਾ ਵੀਡੀਓ? ਜਿੰਨੇ ਤੁਸੀਂ ਸਪੋਰਟ ਕਰਦੇ ਹੋ, ਜਿੰਨੇ ਵੀ ਉਹਦੇ ਹੱਕ 'ਚ ਬੋਲਦੇ ਹੋ ਕਮਲ ਕੌਰ ਦੇ, ਤੁਸੀਂ ਆਪਦੀਆਂ ਧੀਆਂ ਭੈਣਾਂ ਨੂੰ ਵੀਡੀਓ ਦਿਖਾਓ ਉਹਦੀਆਂ, ਉਹਦੀਆਂ ਵੀਡੀਓ ਚਲਾਓ ਘਰੇ, ਟੀ ਵੀ 'ਤੇ ਚਲਾ ਕੇ ਦਿਖਾਓ ਆਪਦੀਆਂ ਧੀਆਂ ਭੈਣਾਂ ਨੂੰ ਵੀ ਹਾਂ ਦੇਖ ਪੁੱਤ ਤੂੰ ਇਹਦੇ ਵਰਗੀ ਬਣ, ਭੈਣ ਤੂੰ ਇਹਦੇ ਵਰਗੀ ਬਣ, ਕਮਲ ਕੌਰ ਵਰਗੀ ਬਣ, ਠੀਕ ਆ। ਹੋਰ ਬਥੇਰੀਆਂ ਨੇ। ਕਿਸੇ ਨੇ ਕਹਾਵਤ ਕਹੀ ਵੀ ਆ, ਕਹਿੰਦਾ ਵੀ ਜੇ ਫਸਲ ਫਸਾਉਣੀ ਹੋਵੇ ਹਨਾ, ਜੇ ਫਸਲ ਦੀ ਰਾਖੀ ਕਰਨੀ ਹੋਵੇ ਤਾਂ ਕਾਂ ਮਾਰ ਕੇ ਟੰਗਣਾ ਪੈਂਦਾ। ਕਿਸੇ ਗੱਲ ਨੂੰ ਹੀ ਇਹ ਪੁਰਾਣੇ ਬਜ਼ੁਰਗਾਂ ਨੇ ਗੱਲ ਕਹੀ ਹੋਈ ਆ ਵੀ ਜੇ ਫਸਲ ਬਚਾਉਣੀ ਆ ਨਾ ਤਾਂ ਕਾਂ ਨੂੰ ਮਾਰ ਕੇ ਟੰਗਣਾ ਪਊਗਾ ਹੀ ਪਊਗਾ। ਇੱਕ ਘੰਟੇ ਦੇ ਵਿੱਚ ਵਿੱਚ ਅੰਮ੍ਰਿਤਪਾਲ ਮਹਿਰੋਂ ਨੇ ਲਾਈਵ ਹੋ ਕੇ ਇਹ ਗੱਲ ਕਹੀ ਸੀ ਵੀ ਜਿਹੜਾ ਨਹੀਂ ਲੱਚਰਤਾ ਬੰਦ ਕਰੂ ਫਿਰ ਮੈਂ ਆਪ ਹੀ ਦੇਖੂੰਗਾ। ਕਿੰਨਾ ਕੁਝ ਚੇਂਜ ਹੋ ਗਿਆ ਇੱਕ ਘੰਟੇ ਦੇ ਵਿੱਚ ਵਿੱਚ। ਕਿਉਂ ਮਾਫੀਆਂ ਮੰਗੀਆਂ? ਜੇ ਤੁਸੀਂ ਗੰਦ ਪਾਉਂਦੇ ਹੋ ਤਾਂ ਮਾਫੀਆਂ ਮੰਗੀਆਂ ਨਾ, ਤੁਸੀਂ ਕਿਉਂ ਫਿਰ ਮਾਫੀਆਂ ਮੰਗਦੇ ਹੋ? ਜੇ ਤੁਸੀਂ ਤੁਹਾਨੂੰ ਪਤਾ ਵੀ ਤੁਸੀਂ ਖੁਦ ਗੰਦ ਪਾਉਂਦੇ ਹੋ ਤਾਂ ਮਾਫੀਆਂ ਮੰਗਦੇ ਹੋ ਨਾ, ਗੰਦ ਪਾਓ ਹੀ ਨਾ। ਹੋਰ ਬਥੇਰਾ ਕੁਝ ਦਿਖਾਉਣ ਨੂੰ, ਹੋਰ ਬਥੇਰਾ ਕੁਝ ਬਣਾਉਣ ਨੂੰ, ਸਭ ਕੁਝ ਬਣਾ ਲਓ। ਨਹੀਂ, ਪਰ ਤੁਸੀਂ ਉਹ ਨਹੀਂ ਬਣਾ ਸਕਦੇ ਕਿਉਂਕਿ ਤੁਹਾਨੂੰ ਭੁੱਖ ਆ ਪੈਸੇ ਦੀ।
ਇੱਕ ਆ ਕੋਈ ਬਾਬਾ ਜਾਂ ਬੂਟਾ ਸਿੰਘ, ਪਤਾ ਨਹੀਂ ਕੌਣ ਆ ਇਹ, ਮੈਂ ਤੈਨੂੰ ਜਾਣਦਾ ਵੀ ਨਹੀਂ, ਇਹ ਭੌਂਕੀ ਜਾਂਦਾ, ਕਹਿੰਦਾ ਸਣੀ ਲਿਆਉਣੀ, ਸਣੀ ਲਿਆਉਣੀ। ਇੱਕ ਆ ਕੋਈ ਬਾਬਾ ਆ, ਇਹ ਬੋਲੀ ਜਾਂਦਾ, ਕਹਿੰਦਾ ਸਣੀ ਲਿਆਉਣੀ ਤੱਕ ਤੁਹਾਡੀ ਪਹੁੰਚ ਨਹੀਂ। ਅੰਮ੍ਰਿਤਪਾਲ ਮਹਿਰੋਂ ਨੂੰ ਕਹੀ ਜਾਂਦਾ, ਜਵਾਬ ਦਿੰਦਾ, ਤੂੰ ਅੰਮ੍ਰਿਤਪਾਲ ਮਹਿਰੋਂ, ਤੂੰ ਉਹਨੂੰ ਮਾਰ ਨਹੀਂ ਸਕਦਾ, ਤੇਰੀ ਉਹਦੇ ਤੱਕ ਪਹੁੰਚ ਨਹੀਂ ਹੈਗੀ। ਤੂੰ ਸਣੀ ਲਿਆਉਣੀ ਨੂੰ ਕਿਵੇਂ ਜਾਣਦਾ ਬਈ? ਜੇ ਤੂੰ ਇਹੋ ਜਿਹਾ ਕੁਛ ਦੇਖਦਾ ਤਾਂ ਹੀ ਸਣੀ ਲਿਆਉਣੀ ਨੂੰ ਤੂੰ ਜਾਣਦਾ। ਤੁਸੀਂ ਪੱਗਾਂ ਦੇ ਵਿੱਚ ਸਿਰ ਫਸਾ ਕੇ ਯਾਰ ਕਿਉਂ ਬਦਨਾਮੀਆਂ ਕਰਦੇ ਪਏ ਹੋ ਯਾਰ? ਕਿਉਂ ਨਹੀਂ ਕਿਸੇ ਨੂੰ ਤੁਸੀਂ ਜਿਉਣ ਦਿੰਦੇ? ਜੇ ਕੋਈ ਅਣਖ ਵਾਲਾ ਕੰਮ ਕਰਦਾ ਤਾਂ ਉਹਨੂੰ ਕਰ ਲੈਣ ਦਿਓ ਯਾਰ, ਕਦੇ ਉਹਦੇ ਹੱਕ 'ਚ ਤਾਂ ਖੜ੍ਹ ਜਾਓ ਯਾਰ। ਜੇ ਤੁਸੀਂ ਹੋਰ ਨਹੀਂ ਕੁਛ ਕਰ ਸਕਦੇ, ਕਿਸੇ ਦੀ ਸਪੋਰਟ ਤਾਂ ਕਰ ਹੀ ਸਕਦੇ ਹੋ ਨਾ ਤੁਸੀਂ, ਕਿ ਇੰਨੇ ਵੀ ਤੁਹਾਡੇ ਜ਼ਮੀਰ ਮਰੇ ਹੋਏ ਨੇ ਯਾਰ? ਫਿਰ ਆਪਦੀਆਂ ਧੀਆਂ ਭੈਣਾਂ ਨੂੰ ਤੁਸੀਂ ਕਮਲ ਕੌਰ ਦੇ ਰਸਤੇ 'ਤੇ ਚਲਾਓ, ਠੀਕ ਆ? ਆਹ ਦਾੜੇ ਰੱਖੇ ਹੋਏ ਨੇ, ਪੱਗਾਂ ਰੱਖੇ ਹੋਏ ਨੇ, ਇਹਨਾਂ ਨੂੰ ਲਾਹ ਦਿਓ। ਕੋਈ ਫਾਇਦਾ ਨਹੀਂ ਪੱਗਾਂ 'ਤੇ ਸਿਰ ਫਸਾ ਕੇ ਸਿੱਖੀ ਦਾ ਨਾਂ ਬਦਨਾਮ ਕਰਨ ਦਾ। ਤੁਸੀਂ ਕਮਲ ਕੌਰ ਦੇ ਰਸਤੇ 'ਤੇ ਚੱਲੋ, ਆਪਦੀਆਂ ਭੈਣਾਂ ਨੂੰ ਕਹੋ ਵੀ ਅੱਧ ਨੰਗੇ ਕੱਪੜੇ ਪਾ ਕੇ ਤੂੰ ਇੰਸਟਾ 'ਤੇ ਵੀਡੀਓ ਪਾ, ਠੀਕ ਆ? ਕਹਿ ਦਿਓ ਨਾ ਫਿਰ ਤੁਸੀਂ ਆਪਦੀਆਂ ਧੀਆਂ ਭੈਣਾਂ ਨੂੰ ਕਹੋ, ਫਿਰ ਤੁਸੀਂ ਆਪਦੀਆਂ ਧੀਆਂ ਭੈਣਾਂ ਨੂੰ ਕਦੋਂ ਕਹੋਗੇ? ਕਹੋ ਨਾ ਫਿਰ। ਉਹਦਾ ਅਕਾਊਂਟ ਬੈਨ ਹੋ ਗਿਆ, ਉਹਦਾ ਅਕਾਊਂਟ ਬੰਦ ਕਰਵਾਤਾ ਅੰਮ੍ਰਿਤਪਾਲ ਮਹਿਰੋਂ ਦਾ। ਕਿਉਂ ਕਰਵਾਇਆ? ਕਿਉਂਕਿ ਡਰ ਆ ਲੋਕਾਂ ਨੂੰ। ਇਹ ਜਿਹੜੇ ਗੰਦ ਪਾਉਂਦੇ ਨੇ, ਇਹਨਾਂ ਦੇ ਕਿਉਂ ਨਹੀਂ ਅਕਾਊਂਟ ਬੈਨ ਹੁੰਦੇ? ਉਹ ਕਿਹੜਾ ਕੋਈ ਦੇਖਦਾ ਨਹੀਂ? ਲੱਚਰਤਾ ਕਿਉਂ ਨਹੀਂ ਬੰਦ ਹੁੰਦੀ? ਕਿਉਂਕਿ ਪੈਸਾ ਕਮਾਉਂਦੇ ਨੇ ਲੋਕ। ਗੱਲ ਇਹੀ, ਫਰਕ ਇੱਥੇ ਹੀ ਆ ਵੀ ਪੈਸੇ ਕਰਕੇ ਲੋਕ ਅੱਜ ਕੱਲ੍ਹ ਨੰਗਾ ਹੋਣਾ ਚਾਹੁੰਦੇ ਆ, ਨੰਗਾ ਹੋ ਵੀ ਜਾਂਦੇ ਆ। ਹੁਣ ਅਸੀਂ ਕੰਮਾਂ ਕਾਰ ਵਾਲੇ ਆ, ਮੈਂ ਜਿੰਨੀਆਂ ਵੀਡੀਓ ਪਾਉਣਾ ਆਪਦੇ ਕੰਮ ਕਰਦੇ ਪਾਉਣਾ, ਕੋਈ ਨਹੀਂ ਦੇਖਦਾ। ਜੇ ਨੰਗੇ ਹੋ ਕੇ ਪਾਉਣ ਲੱਗ ਗਏ, ਮੁਲਕ ਕਮਲਾ ਉਹ ਦੇਖਦਾ। ਦੁਨੀਆ ਨੰਗੇ ਨੂੰ ਦੇਖਣਾ ਚਾਹੁੰਦੀ ਹੈ। ਜੇ ਤੁਸੀਂ ਕੁਛ ਦਿਖਾਉਣਾ ਚਾਹੁੰਦੇ ਹੋ ਤਾਂ ਲੋਕ ਦੇਖਦੇ ਆ। ਕੋਈ ਤੁਹਾਡੇ ਘਰੇ ਨਹੀਂ ਆਉਂਦਾ ਹੈਗਾ ਕੁਛ ਦੇਖਣ, ਜੇ ਤੁਸੀਂ ਨੰਗਪੁਣਾ ਦਿਖਾਉਂਦੇ ਹੋ ਤਾਂ ਲੋਕ ਦੇਖਣ ਆਉਂਦੇ ਆ, ਠੀਕ ਆ? ਜਦੋਂ ਤੁਸੀਂ ਇੱਕ ਵਾਰ ਕੋਈ ਚੀਜ਼ ਦਿਖਾਉਂਦੇ ਹੋ, ਨੰਗਪੁਣਾ ਤੁਸੀਂ ਫੇਮਸ ਕਰਦੇ ਹੋ ਨਾ, ਤਾਂ ਤੁਹਾਨੂੰ ਕੋਈ ਲੋਕ ਦੇਖਣ। ਜੇ ਲੋਕਾਂ ਕੋਲੇ ਤੁਸੀਂ ਗੰਦ ਦਿਖਾਉਂਦੇ ਹੋ ਤਾਂ ਤੁਹਾਡਾ ਲੋਕ ਗੰਦ ਦੇਖਦੇ ਆ, ਠੀਕ ਆ? ਜੇ ਤੁਸੀਂ ਗੰਦ ਦਿਖਾਉਣਾ ਚਾਹੁੰਦੇ ਹੋ ਤਾਂ ਲੋਕ ਦੇਖਣਾ ਚਾਹੁੰਦੇ ਆ, ਠੀਕ ਆ? ਜੇ ਤੁਸੀਂ ਆਪਦੇ ਆਪ ਨੂੰ ਨਹੀਂ ਸਹੀ ਰੱਖ ਸਕਦੇ ਤਾਂ ਜਿਹੜੇ ਬੰਦੇ ਨੇ ਸਹੀ ਕੀਤਾ ਨਾ, ਉਹਦੀ ਸਪੋਰਟ ਜ਼ਰੂਰ ਕਰ ਦਿਆ ਕਰੋ। ਜਿਹੜੇ ਪੱਗਾਂ 'ਚ ਸਿਰ ਫਸਾ ਕੇ ਸਿੱਖਾਂ ਨੂੰ ਵੀ ਬਦਨਾਮ ਕਰੀ ਜਾਂਦੇ ਆ, ਇਹਨਾਂ ਨੂੰ ਕੀ ਕਹੀਏ ਯਾਰ, ਲੋਕਾਂ ਨੂੰ ਸਮਝ ਨਹੀਂ ਆਉਂਦੀ ਮੈਨੂੰ ਤਾਂ। ਇਹ ਜਿਹੜੇ ਜਾਗਦੀ ਜ਼ਮੀਰ ਵਾਲੇ ਦੇ ਖਿਲਾਫ ਬੋਲਦੇ ਆ ਨਾ, ਇਹ ਗੰਗੂ ਦੀ ਔਲਾਦ ਤੋਂ ਹੁੰਦੇ ਆ। ਗੰਗੂ ਦੀ ਔਲਾਦ ਦੇ ਵਿੱਚੋਂ ਨੇ ਇਹ ਬੰਦੇ ਜਿਹੜੇ ਸਿੱਖਾਂ ਦੇ ਨਾਂ ਦੇ ਇੱਕ ਕਲੰਕ ਨੇ। ਪੱਗਾਂ 'ਚ ਸਿਰ ਫਸਾ ਕੇ ਮਾੜਾ ਚੰਗਾ ਬੋਲਦੇ ਆ, ਬਹਿ ਜਾਂਦੇ ਆ ਕੈਮਰਾ ਮੂਹਰੇ ਰੱਜ ਕੇ। ਇਹ ਇੱਕ ਉਹ ਬੁੜਾ ਯਾਰ ਰਸੂਲਰੀਆ ਆ, ਪਹਿਲਾਂ ਵੀ ਗੱਲ ਮੈਂ ਤੁਹਾਨੂੰ ਦੱਸੀ ਸੀ, ਉਹਦੇ ਉੱਤੇ ਖੁਦ ਉੱਤੇ ਸਾਲੇ ਉੱਤੇ ਬਲਤਕਾਰ ਦੇ ਕੇਸ ਚੱਲਦੇ ਆ। ਫੋਟੋ ਉਹਦੀਆਂ ਮੈਂ ਨਾਲ ਇੱਥੇ ਜੋੜ ਦੂੰਗਾ, ਦੇਖ ਲਿਓ ਤੁਸੀਂ ਧਿਆਨ ਨਾਲ, ਫੋਟੋਆਂ ਦੇਖ ਲਿਓ ਉਹਦੀਆਂ। ਚੀਜ਼ਾਂ ਜੇ ਤੁਸੀਂ।